ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਆਪਾਂ ਖੜੇ ਹਾਂ ਅੱਜ ਸੰਗਰੂਰ ਬਰਨਾਲਾ ਰੋਡ ਤੇ ਧਨੌਲੇ ਭਿੱਖੀ ਮੋੜ ਦੇ ਉੱਪਰ। ਤੁਹਾਨੂੰ ਦਿਖਾਵਾਂਗੇ ਕਿ ਇੱਥੇ ਜੋ ਬਾਂਸ ਦੇ ਨਾਲ ਝੋਪੜੀਆਂ ਜਾਂ ਆਪਣੇ ਖੇਤਾਂ ਵਾਸਤੇ ਕਿਸ ਤਰ੍ਹਾਂ ਘਰ ਤਿਆਰ ਕੀਤੇ ਜਾਂਦੇ ਨੇ। ਦਿਖਾਉਣੇ ਆ ਤੁਹਾਨੂੰ, ਅੱਗੇ ਚੱਲਦੇ ਕਰਦੇ ਆ ਗੱਲਬਾਤ। ਆਪਾਂ ਜੀ ਹੁਣ ਅੰਦਰ ਐਂਟਰ ਹੋਣ ਲੱਗੇ ਆ, ਦਿਖਾਉਣਾ ਤੁਹਾਨੂੰ ਪਹਿਲਾਂ ਬਾਹਰੇ ਐਂਟਰੈਂਸ, ਕਿੰਨੀ ਸੋਹਣੀ ਐਂਟਰੈਂਸ ਬਣੀ ਹੋਈ ਆ। ਕਰਦੇ ਆ ਗੱਲਬਾਤ ਬਾਈ ਨਾਲ। ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ, ਆਪਾਂ ਕਿੱਥੇ ਖੜੇ ਆ ਤੇ ਆਪਣਾ ਕਿਹੜਾ ਪਿੰਡ ਹੈ?
ਆਪਣਾ ਪਿੰਡ ਖੀਵਾ ਦਿਆਲੂ ਵਾਲਾ ਜੀ, ਭਿੱਖੀ ਕੋਲੇ। ਇਹ ਪਿੰਡ ਧਨੌਲਾ ਜੀ, ਦੀਪਕ ਢਾਬੇ ਕੋਲੇ ਦੁਕਾਨ ਹੈ ਜੀ ਆ ਭਿੱਖੀ ਰੋਡ ਤੇ। ਹਾਂ,
ਤੇ ਆਜੋ ਬਾਈ, ਆਪਾਂ ਜਿਹੜਾ ਕਿ ਬੈਂਤ ਦੀਆਂ ਕੁਰਸੀਆਂ, ਸੋਫੇ ਲੈਣ ਦੇ ਲਈ ਆਪਾਂ ਨੂੰ ਯੂਪੀ, ਬਿਹਾਰ ਜਾਂ ਰਾਜਸਥਾਨ ਜਾਣਾ ਪੈਂਦਾ ਸੀ, ਹੁਣ ਉੱਥੇ ਜਾਣ ਦੀ ਲੋੜ ਨਹੀਂ। ਹੁਣ ਆਉਣਾ ਕਿੱਥੇ ਪਊਗਾ? ਭਿੱਖੀ ਮੋੜ ਤੇ, ਦੀਪਕ ਢਾਬੇ ਦੇ ਸਾਹਮਣੇ। ਆਹ ਦੇਖੋ, ਬਾਈਆਂ ਕੋਲੇ ਭਰਿਆ ਪਿਆ ਲਾਟ, ਕੁਰਸੀਆਂ ਲੈ ਜਾਓ, ਮੂੜੇ ਲੈ ਜਾਓ। ਬਾਈ, ਆਹ ਕੀ ਚੀਜ਼ ਵੱਖਰੀ ਜਿਹੀ ਲੱਗਦੀ ਆ ਮੈਨੂੰ ਯਾਰ, ਇੱਕ ਚੀਜ਼ ਆਹ ਦੱਸੀ।
ਇਹ ਇਹ ਵੀਰੇ ਸਟੂਲ ਹੈ ਮੈਂ ਧਰਨ ਵਾਸਤੇ, ਸ਼ੂ ਧਰਨ ਵਾਸਤੇ।
ਅੱਛਾ, ਇਹ ਬੂਟ ਧਰਨ ਵਾਸਤੇ ਬਣਾਤਾ ਸਪੈਸ਼ਲ। ਆਹ ਦੇਖੋ, ਬੱਚਿਆਂ ਵਾਸਤੇ ਵੱਖਰੀਆਂ ਕੁਰਸੀਆਂ ਬਣੀਆਂ ਹੋਈਆਂ ਨੇ। ਤੇ ਯਾਰ ਆਹ ਚੀਜ਼ ਮੈਨੂੰ ਬਹੁਤ ਸੋਹਣੀ ਲੱਗੀ, ਝੂਲਾ ਲੋਹੇ ਦਾ ਤਾਂ ਹਰ ਇੱਕ ਹੀ ਬਣਾ ਲੈਂਦਾ। ਆਹ ਦੇਖੋ ਤੁਸੀਂ, ਬਾਂਸ ਦਾ ਝੂਲਾ ਬਣਿਆ ਹੋਇਆ। ਬਾਈ, ਬੈਠੀ ਮਾੜਾ ਜਿਹਾ ਉੱਤੇ ਦਿਖਾਈ ਕਰਾਂ ਹਿਲਾ ਕੇ ਇਹਨੂੰ ਮਾੜਾ ਜਿਹਾ।
ਇਹਦੇ ਉੱਤੇ ਬਈ ਜੇ ਤਿੰਨ ਬੰਦੇ ਬਹਿਣ, ਆਪਣੀ ਫੁੱਲ ਗਾਰੰਟੀ ਹੈ ਜੀ, ਕਿਸੇ ਪਾਸੇ ਜਾਂਦਾ ਨਹੀਂ ਹੈਗਾ।
ਕਹਿੰਦਾ ਜੇ ਤਿੰਨ ਬੰਦੇ ਬਹਿ ਜਾਣ ਪੂਰੇ ਭਾਰੇ, ਜੇ ਕਿਸੇ ਪਾਸੇ ਵਗ ਗਿਆ ਬਦਲ ਕੇ ਨਵਾਂ ਦੇਊਂ।
ਹਾਂ, ਨਵਾਂ ਨਵਾਂ ਦੇਵਾਂਗੇ
ਕਹਿੰਦਾ ਨਵਾਂ ਦੇਊਂ। ਇੱਕ ਬਾਈ ਅੱਜ ਕੱਲ੍ਹ ਜਿਹੜਾ ਹੋਰ ਚੱਲਿਆ ਹੋਇਆ ਹੈਗਾ, ਜਿਵੇਂ ਬੱਕਰੀ ਫਾਰਮ ਦਾ ਬਹੁਤ ਸੋਹਣਾ ਚੱਲਿਆ ਪੰਜਾਬ ਦੇ ਵਿੱਚ। ਤੁਸੀਂ ਦਿਖਾਉਣਾ ਤੁਹਾਨੂੰ ਸੜਕ ਵਾਲੇ ਦੀ ਛੱਤ। ਬਾਈ ਨਾ ਆਹ ਛੱਤ ਵੀ ਤਿਆਰ ਕਰਦੇ ਆਗੇ, ਦੇਖੋ ਕਿੰਨੀ ਸੋਹਣੀ ਛੱਤ ਆ ਗਈ। ਜੇ ਕਿਸੇ ਬੱਕਰੀਆਂ ਵਾਲੇ ਵੀਰ ਭਾਈ ਨੇ ਐਦਾਂ ਦਾ ਸ਼ੈੱਡ ਤਿਆਰ ਕਰਨਾ ਹੋਵੇ, ਬਾਈ ਸ਼ੈੱਡ ਵੀ ਤਿਆਰ ਕਰ ਦਿੰਦੇ ਹੋ?
ਬਈ। ਸਾਰਾ ਸੈੱਟ ਬੱਕਰੀਆਂ ਵਾਸਤੇ, ਮੈਸਾਂ ਵਾਸਤੇ, ਜਿੱਦੇ ਕਹੋਗੇ ਆਪਾਂ ਘੋੜੀਆਂ ਵਾਸਤੇ, ਸਾਰੇ ਸੈੱਟ ਪਵਾਉਣੇ ਤਿਆਰ ਕਰਦੇ ਹਾਂ।
ਤੇ ਹੋਰ ਬਾਈ ਆਪਾਂ ਕੀ ਕੀ ਚੀਜ਼ ਬਣਾਉਣੇ ਆਗੇ?
ਆਪਾਂ ਵੀਰੇ ਸਮਾਨ, ਪੌੜੀਆਂ, ਚਾਲੀਆਂ, ਸਾਰਾ ਸਮਾਨ ਝੂਲੇ ਪਰਾਂ ਦਾ ਜੀ, ਆਹ ਕੁਰਸੀਆਂ ਵਗੈਰਾ, ਸਾਰਾ ਬਾਂਸ ਸਮਾਨ ਦਾ ਤਿਆਰ ਕਰਦੇ ਹਾਂ ਜੀ ਆਪਾਂ।
ਅੱਛਾ, ਇਹ ਬਾਈ ਜਿੱਦਾਂ ਮੰਨ ਲਾ ਤੁਹਾਨੂੰ ਕੋਈ ਬੰਦਾ ਡਿਮਾਂਡ ਦੇ ਦੇ ਵੀ ਮੈਨੂੰ ਸਿਰਫ ਪੰਜ ਫੁੱਟ ਦੀ ਪੌੜੀ ਚਾਹੀਦੀ ਆ, ਤਾਂ ਉਹ ਵੀ ਤਿਆਰ ਆ?
ਹਾਂ ਜੀ, ਆਪਾਂ ਜੇ ਦੋ ਫੁੱਟ ਦੀ ਕਹੇ, ਆਪਾਂ ਉਹ ਵੀ ਤਿਆਰ ਕਰਕੇ ਦੇਵਾਂਗੇ ਜੀ ਪੰਜ ਫੁੱਟ ਦੀ।
ਪੰਜ ਫੁੱਟ ਤੋਂ ਲੈ ਕੇ ਵੱਧ ਤੋਂ ਵੱਧ ਕਿੰਨੇ ਫੁੱਟ ਤੱਕ ਉੱਚੀ ਬਣਾ ਦੋਗੇ?
ਆਪਾਂ ਪੱਚੀ ਫੁੱਟ ਤੱਕ ਉੱਚੀ ਬਣਾਉਣੇ ਆ ਜੀ।
ਲੈ ਵੀ ਬਾਈ, ਆਪਾਂ ਪੱਚੀ ਫੁੱਟ ਦੀ ਪੌੜੀ ਲੱਭਣ ਦੇ ਲਈ ਅੱਗੇ ਨਾ ਬਰਨਾਲੇ ਜਾਂਦੇ ਸੀਗੇ, ਆ ਜਾਓ ਭਿੱਖੀ ਵਾਲੇ ਮੋੜ ਤੇ, ਪੱਚੀ ਫੁੱਟ ਤੱਕ ਦੀ ਪੌੜੀ ਮਿਲੂਗੀ। ਜਿਹੜਾ ਕਿ ਸਮਾਨ ਆ ਬਾਈ ਕੋਲੇ ਬਹੁਤ ਵੱਡਾ ਸਟਾਕ ਦੇ ਵਿੱਚ ਪਿਆ ਹੈਗਾ, ਤੇ ਕਿਸੇ ਨੂੰ ਵੀ ਲੋੜ ਹੋਵੇ ਤੇ ਤੁਸੀਂ ਆ ਸਕਦੇ ਹੋ। ਤੁਹਾਨੂੰ ਮੈਂ ਸੋਫੇ ਦਿਖਾਉਣਾ ਅੱਗੇ। ਆਹ ਤਾਂ ਜਿਵੇਂ ਆ ਗਿਆ ਆਪਣੇ ਪਾਰਕ ਦੇ ਵਿੱਚ ਰੱਖਣ ਵਾਲਾ, ਇਹ ਕਿੰਨੇ ਸੀਟਡ ਆ ਬਾਈ?
ਇਹ ਵੀਰੇ ਤਿੰਨ ਸੀਟਰ।
ਅੱਛਾ, ਤਿੰਨ ਸੀਟਡ ਆ, ਨਾਲ ਇਹਦੇ ਤਿੰਨ ਕੁਰਸੀਆਂ ਨੇ, ਮਤਲਬ ਇਹ ਫਾਈਵ ਸੀਟਡ ਸੋਫਾ ਹੈਗਾ, ਜਿਹਨੂੰ ਆਪਾਂ ਪਾਰਕ ਦੇ ਵਿੱਚ ਰੱਖਣਾ ਹੋਵੇ ਤੇ ਰੱਖ ਸਕਦੇ ਆ। ਤੇ ਅੱਗੇ ਇੱਕ ਚੀਜ਼ ਆ ਮੈਨੂੰ ਹੋਰ ਬਹੁਤ ਸੋਹਣੀ ਲੱਗੀ ਆ ਬਾਈ, ਆਹ ਯਾਰ ਮੈਨੂੰ ਕੋਈ ਵੱਖਰੀ ਚੀਜ਼ ਲੈ ਦੱਸੀ, ਕਾਹਦੇ ਨਾਲ ਬਣਿਆ ਹੋਇਆ ਯਾਰ?
ਇਹ ਵੀਰੇ ਬੈਂਤ ਦਾ ਬਣਾ ਸਪੈਸ਼ਲ ਆਪਾਂ ਜੀ, ਇਹ ਬਹੁਤ ਆਉਂਦੇ ਨੇ, ਬਹੁਤ ਸੋਹਣਾ ਲੱਗਦਾ।
ਜਿਹੜੀ ਇਹ ਬੈਂਤ ਦੀ ਪਹਿਲਾਂ ਬੈਂਤ ਹੁੰਦੀ ਸੀ, ਉਹ ਬੈਂਤ ਦਾ ਬਣਿਆ ਹੋਇਆ ਇਹ?
ਹਾਂ ਹਾਂਜੀ ਹਾਂ।
ਅੱਛਾ, ਇਹਦਾ ਬਾਈ ਡਿਜ਼ਾਈਨ ਅਲੱਗ-ਅਲੱਗ ਤਰ੍ਹਾਂ ਦੇ ਵੀ ਆਉਂਦੇ ਆ?
ਹਾਂਜੀ, ਅਲੱਗ ਅਲੱਗ ਤਰ੍ਹਾਂ ਜਿੱਦਾਂ ਦੀ ਮਰਜ਼ੀ।
ਜਿੱਦੇ ਮੰਨ ਲਓ ਤੁਹਾਨੂੰ ਕਿਸੇ ਨੇ ਲਿਆ ਕੇ ਦਿਖਾਤਾ, ਤੁਸੀਂ ਉਹ ਵੀ ਚੀਜ਼ ਅਗਲੇ ਨੂੰ ਉਹ ਕਰ ਦੋਗੇ?
ਹਾਂ, ਆਪਾਂ ਉਹ ਤਿਆਰ ਕਰਕੇ ਦੇ ਦਾਂਗੇ ਜੰਮੂ ਚੁੱਕੇ ਬਾਈ।
ਤਿਆਰ ਕਰਕੇ ਦੇ ਦੋਗੇ?
ਹਾਂ।
ਵਾਹ, ਕਿਆ ਬਾਤ ਆ। ਬਾਈ ਕਹਿੰਦਾ ਫੋਟੋ ਲਿਆਓ, ਤਿਆਰ ਕਰਕੇ ਦੇਣ ਦੀ ਜ਼ਿੰਮੇਵਾਰੀ ਮੇਰੀ ਆ। ਆਹ ਇੱਕ ਹੋਰ ਹੀ ਆ ਟੇਢਾ ਬੈੱਡ ਜਿਹਾ, ਦੇਖੋ ਭਰਾਵੋ, ਆਹ ਵੀ ਬਹੁਤ ਸੋਹਣਾ ਗਾ। ਤੇ ਤੁਹਾਨੂੰ ਇੱਕ ਹੋਰ ਝੂਲਾ ਦਿਖਾਉਣਾ ਮੈਂ, ਉਹ ਤਾਂ ਦੇਖ ਹੀ ਲਿਆ ਬਾਂਸ ਵਾਲਾ ਤਾਂ ਆਪਾਂ। ਓਏ ਆਹ ਪੱਟੂ ਹੋਰ ਹੀ ਚੀਜ਼ ਰੱਖੀ ਬੈਠਾ, ਕੋਈ ਤਾਹਾਂ ਟੰਗਣ ਵਾਲੀ, ਜਿਵੇਂ ਆਪਾਂ ਜਵਾਕ ਨੂੰ ਨਹੀਂ ਪੀਂਘ 'ਚ ਪਾ ਦਿੰਦੇ, ਇਹ ਵੀ ਕਹਿੰਦੇ ਆਇਆ ਹਲਦੀ ਆ ਪਾ ਗਿਆ। ਦੇਖੋ ਹੁੱਕ ਲੱਗੀ ਆ ਸਪੈਸ਼ਲ। ਆ ਜਾਓ, ਵੱਡੀਆਂ ਵੱਡੀਆਂ ਪੀਂਘਾਂ ਪਈਆਂ ਨੇ। ਆਹ ਇੱਕ ਹੋਰ ਹੀ ਪਿਆ ਗਾ ਸੱਪ ਜਾ, ਜਵਾਕਾਂ ਨੂੰ ਜਿਵੇਂ ਪਹਿਲਾਂ ਪੰਘੂੜਿਆਂ ਦੇ ਵਿੱਚ ਰੱਖਦੇ ਸੀਗੇ, ਉਹੀ ਆ ਬਾਈ ਆਹ?
ਹਾਂਜੀ ਹਾਂਜੀ ਹਾਂਜੀ, ਇਹ ਵੀ ਝੂਲਾ ਜੀ ਜਵਾਕਾਂ ਦਾ।
ਲੈ ਇਹ ਜਵਾਕਾਂ ਵਾਲਾ ਝੂਲਾ ਬਾਈ। ਆ ਜਾਓ ਜਿਹਨੇ ਮੇਲਾ ਲੁੱਟਣਾ ਨਾ। ਬਾਈ ਰੇਟ ਦੱਸ ਦੀ ਮਾੜਾ ਜਿਹਾ, ਆ ਝੂਲੇ ਦਾ ਕੀ ਰੇਟ ਆ ਬਾਈ?
ਇਹਦਾ ਵੀਰੇ ਪੰਜ ਹਜ਼ਾਰ ਪ੍ਰਾਈਜ਼ ਹੈ।
ਬਾਈ ਦੀ ਡਿਮਾਂਡ ਪੰਜ ਹਜ਼ਾਰ ਰੁਪਈਆ, ਮੌਕੇ ਤੇ ਸੌ ਦੋ ਸੌ ਹੋ ਜਾਊਗਾ। ਆ ਜਾਓ ਅੱਖਾਂ ਮੀਚ ਕੇ, ਤੇ ਯੂਪੀ ਬਿਹਾਰ ਜਾਓਗੇ ਤਾਂ ਵੀ ਤੁਸੀਂ ਮੰਨ ਕੇ ਚੱਲੋ ਤੇਲ ਤੇ ਫੂਕੋਗੇ ਜਾਂ ਟ੍ਰੇਨ ਤੇ ਜਾਓਗੇ। ਇਹਦਾ ਕੀ ਰੇਟ ਆ ਬਾਈ?
ਇਹਦਾ ਵੀਰੇ ਪੱਚੀ ਹਜ਼ਾਰ ਰੁਪਇਆ ਪ੍ਰਾਈਜ਼।
ਇਹਦਾ ਪੱਚੀ ਹਜ਼ਾਰ ਰੁਪਈਆ ਪ੍ਰਾਈਜ਼ ਆ। ਤੇ ਬਾਈ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਉਹਨੂੰ ਕਿੰਨਾ ਇਹ 'ਚ ਲੈਸ ਕਰ ਦੇਗਾ?
ਉਹਨੂੰ ਆਪਾਂ ਦੇ ਦਾਂਗੇ ਚੌਵੀ ਹਜ਼ਾਰ ਦਾ ਜੀ, ਹਜ਼ਾਰ ਰੁਪਏ।
ਲੈ ਬਾਈ, ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆ ਗਿਆ, ਪੱਚੀ ਹਜ਼ਾਰ ਵਾਲਾ ਸੋਫਾ ਸੈੱਟ ਚੌਵੀ ਹਜ਼ਾਰ 'ਚ ਚੱਕ ਲਓ। ਤੇ ਆਹ ਬਾਈ ਇਹਦਾ ਰੇਟ ਦੱਸੀ ਕਰਾਂ।
ਇਹਦਾ ਵੀਰੇ ਅਠਾਰਾਂ ਹਜ਼ਾਰ ਪ੍ਰਾਈਜ਼ ਹੈ ਜੀ।
ਇਹਦਾ ਅਠਾਰਾਂ ਹਜ਼ਾਰ ਰੁਪਈਆ, ਇਹ ਵੀ ਕਰ ਦਈਏ ਸਤਾਰਾਂ ਹਜ਼ਾਰ ਦਾ?
ਇਹ ਵੀ ਕਰ ਦਿਓ।
ਇਹ ਵੀ ਸਤਾਰਾਂ ਹਜ਼ਾਰ ਦਾ ਕਰਤਾ ਬਾਈ। ਆ ਜਾਓ, ਮੇਲਾ ਲੁੱਟ ਲਓ। ਬਾਈ ਮੋਬਾਈਲ ਨੰਬਰ ਬੋਲ ਦੀ ਆਪਦਾ।
ਹਾਂ, ਮੈਂ ਨੜਿਨਵੇਂ ਇੱਕ ਪਚਵੰਜਾ ਜੀ, ਬਿਆਸੀ ਸੱਤ ਸੌ ਪੱਚੀ।
ਨੜਿਨਵੇਂ ਇੱਕ ਪਚਵੰਜਾ ਬਿਆਸੀ ਸੱਤ ਸੌ ਪੱਚੀ ਬਾਈ ਦਾ ਮੋਬਾਈਲ ਨੰਬਰ ਆ।
ਬਿਆਸੀ ਸੱਤ ਸੌ ਪੱਚੀ।
ਆ ਜਾਓ ਕਿਸੇ ਟਾਈਮ ਵੀ। ਬਾਈ ਕਿਹੜੇ ਕਿਹੜੇ ਦਿਨ ਆਪਣੀ ਦੁਕਾਨ ਖੁੱਲ੍ਹਦੀ ਆ?
ਆਪਣੀ ਵੀਰੇ ਸ਼ੌਪ ਖੁੱਲ੍ਹੀ ਰਹਿੰਦੀ ਚੌਵੀ ਘੰਟੇ, ਬਾਰਾਂ ਘੰਟੇ।
ਚੌਵੀ ਘੰਟੇ, ਮਤਲਬ ਕਿ ਸੱਤ ਤੋਂ ਲੈ ਕੇ ਅੱਠ ਵਜੇ ਤੱਕ ਬਾਈ ਦੀ ਦੁਕਾਨ ਹੈ ਜਿਹੜੀ ਖੁੱਲ੍ਹੀ ਹੁੰਦੀ ਆ।
ਹਾਂ ਜੀ, ਸੱਤ ਤੋਂ ਅੱਠ ਵਜੇ ਤੱਕ ਜੀ।
ਤੁਸੀਂ ਕੋਈ ਐਤਵਾਰ ਨਹੀਂ, ਕੋਈ ਵਾਰ ਨਹੀਂ, ਕੋਈ ਸੋਮਵਾਰ ਨਹੀਂ, ਮਤਲਬ ਪੂਰਾ ਮਹੀਨਾ ਦੁਕਾਨ ਖੁੱਲ੍ਹੀ ਆ, ਕੋਈ ਛੁੱਟੀ ਨਹੀਂ। ਬਾਈ ਦਾ ਜੱਟ ਸੌਦਾ ਹੀ ਆ। ਆ ਜਾਓ, ਮੇਲਾ ਲੁੱਟ ਲਓ। ਧੰਨਵਾਦ ਜੀ।